ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਸ ਇਤਿਹਾਸਕ ਲੜੀ ਦੇ ਵਿੱਚ ਅੱਜ ਅਸੀਂ ਸਰਵਣ ਕਰਾਂਗੇ ਕਿ ਸਤਿਗੁਰੂ ਅੰਗਦ ਦੇਵ ਜੀ ਦਾ ਇੱਕ ਸ਼ਰਧਾਲੂ ਗੋਇੰਦਾ, ਜੋ ਮਰਵਾਹ ਖੱਤਰੀ ਜਾਤ ਵਿੱਚੋਂ ਸੀ, ਗੁਰੂ ਸਾਹਿਬ ਪਾਸ ਆਇਆ ਅਤੇ ਬੇਨਤੀ ਕੀਤੀ ਕਿ ਉਸ ਪਾਸ ਕਾਫੀ ਜ਼ਮੀਨ ਹੈ ਤੇ ਉਹ ਦਰਿਆ ਬਿਆਸ ਦੇ ਕੰਢੇ ਤੇ ਹੈ, ਜਿੱਥੇ ਪੱਤਣ ਵਾਲੀ ਥਾਂ ਹੈ, ਨਗਰ ਵਸਾਉਣਾ ਚਾਹੁੰਦਾ ਹੈ। ਅਨੇਕਾਂ ਵਾਰ ਯਤਨ ਕੀਤਾ ਸੀ ਪਰ ਨਗਰ ਨਹੀਂ ਸੀ ਵਸ ਸਕਿਆ। ਕਦੀ ਕੋਈ ਵਿਘਨ ਅਤੇ ਕਦੀ ਕੋਈ ਵਿਘਨ ਆ ਪੈਂਦਾ ਸੀ। ਇਹ ਥਾਂ ਦੇਖਣ ਨਾਲ ਹਰ ਪਾਸਿਓਂ ਬੜਾ ਖੂਬਸੂਰਤ ਲੱਗਦਾ ਸੀ, ਪਰ ਇਸ ਦਾ ਵਸਣਾ ਬਹੁਤ ਔਖਾ ਹੋਇਆ ਪਿਆ ਸੀ। ਜਗ੍ਹਾ ਬਹੁਤ ਮੌਕੇ ਦੀ ਅਤੇ ਬੜੀ ਰਮਣੀਕ ਸੀ। ਪੁਰਾਣੇ ਬ੍ਰਾਹਮਣੀ ਵਿਸ਼ਵਾਸਾਂ ਤੇ ਭਰਮਾਂ ਵਹਿਮਾਂ ਦੇ ਮਾਰੇ ਲੋਕਾਂ ਵਿੱਚ ਇਹ ਵਿਚਾਰ ਜ਼ੋਰ ਫੜ ਗਿਆ ਸੀ ਕਿ ਇਹ ਜਗ੍ਹਾ ਭਾਰੀ ਅਥਵਾ ਸਖਤ ਹੈ। ਭੂਤਾਂ ਪ੍ਰੇਤਾਂ ਦਾ ਵਾਸਾ ਉਸ ਥਾਂ ਉੱਤੇ ਕਿਹਾ ਜਾ ਰਿਹਾ ਸੀ। ਗੁਰੂ ਅੰਗਦ ਦੇਵ ਜੀ ਨੇ ਨਿਰਣਾ ਕੀਤਾ ਕਿ ਲੋਕਾਂ ਦੇ ਮਨਾਂ ਚੋਂ ਭਰਮ ਵਹਿਮ ਕੱਢਿਆ ਜਾਵੇ। ਕਿਸੇ ਜਗ੍ਹਾ ਨੂੰ ਭਾਰਾ, ਕਿਸੇ ਨੂੰ ਹਲਕਾ, ਕਿਸੇ ਥਾਂ ਨੂੰ ਪਵਿੱਤਰ ਤੇ ਕਿਸੇ ਨੂੰ ਅਪਵਿੱਤਰ ਕਰਾਰ ਦੇਣ ਦੇ ਵਹਿਮਾਂ ਤੋਂ ਲੋਕਾਂ ਦਾ ਛੁਟਕਾਰਾ ਕਰਾਉਣਾ ਬੜਾ ਜ਼ਰੂਰੀ ਸੀ। ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਬੁਲਾ ਕੇ ਹੁਕਮ ਕੀਤਾ ਕਿ ਉਹ ਗੋਇੰਦੇ ਨਾਲ ਜਾ ਕੇ ਬਿਆਸ ਦੇ ਕੰਢੇ ਵਾਲੀ ਪੱਤਣ ਵਾਲੀ ਧਰਤੀ, ਜੋ ਉਂਝ ਬੜੀ ਖੂਬਸੂਰਤ ਅਤੇ ਰਮਣੀਕ ਦੱਸੀ ਜਾ ਰਹੀ ਹੈ, ਦਾ ਮੁਆਇਨਾ ਕਰਨ ਅਤੇ ਲੋਕਾਂ ਦੇ ਭਰਮ ਵਹਿਮ ਨੂੰ ਜੜ੍ਹੋਂ ਕੱਟਣ ਖਾਤਰ ਨਗਰ ਵਸਾ ਦੇਣ। ਦੂਜੇ ਦੂਰਦਰਸ਼ੀ ਅਤੇ ਦੀਰਘਦਰਸ਼ੀ ਸਤਿਗੁਰੂ ਅੰਗਦ ਦੇਵ ਜੀ ਨੇ ਦੂਰ ਦੀ ਇੱਕ ਹੋਰ ਗੱਲ ਦੀ ਸੋਚ ਰੱਖੀ ਸੀ। ਉਹ ਇਹ ਕਿ ਜਿਵੇਂ ਪਹਿਲੇ ਜਾਮੇ ਸਮੇਂ ਗੁਰੂ ਨਾਨਕ ਸਾਹਿਬ ਨੇ ਆਪਣਾ ਪ੍ਰਚਾਰਕ ਕੇਂਦਰ ਕਰਤਾਰਪੁਰ ਸਾਹਿਬ ਬਣਾ ਰੱਖਿਆ ਸੀ ਤੇ ਦੂਜੇ ਜਾਮੇ ਵਿੱਚ ਪ੍ਰਚਾਰ ਦੇ ਕੰਮ ਨੂੰ ਹੋਰ ਵਧਾਉਣ ਲਈ ਖਡੂਰ ਸਾਹਿਬ ਨੂੰ ਇੱਕ ਮਜ਼ਬੂਤ ਕੇਂਦਰ ਦਾ ਰੂਪ ਦਿੱਤਾ ਸੀ, ਇਸੇ ਤਰ੍ਹਾਂ ਤੀਸਰੇ ਜਾਮੇ ਸਮੇਂ ਇੱਕ ਹੋਰ ਤਕੜਾ ਪ੍ਰਚਾਰਕ ਕੇਂਦਰ ਕਾਇਮ ਕਰਨਾ ਸੀ। ਗੋਇੰਦਾ ਆਪ ਇੱਕ ਸਰਮਾਏਦਾਰ ਤੇ ਰਸੂਖ ਵਾਲਾ ਬੰਦਾ ਸੀ। ਨਗਰ ਵਸਾਉਣ ਸਮੇਂ ਪੈਸੇ ਦੀ ਕਮੀ ਆਉਣ ਦਾ ਸਵਾਲ ਹੀ ਨਹੀਂ ਸੀ। ਇਮਾਰਤਾਂ ਦਾ ਸਾਮਾਨ, ਮਜ਼ਦੂਰ, ਤਰਖਾਣ, ਲੁਹਾਰ ਆਦਿਕਾਂ ਦੀ ਕਿੱਲਤ ਤਾਂ ਸੀ ਨਹੀਂ। ਲੋਕਾਂ ਨੂੰ ਵਹਿਮ ਲੈ ਡੁੱਬਿਆ ਸੀ। ਗੁਰੂ ਅੰਗਦ ਦੇਵ ਜੀ ਦੇ ਉਪਦੇਸ਼, ਬਾਬਾ ਅਮਰਦਾਸ ਜੀ ਦੀ ਸਾਰ ਲੋਹੇ ਵਰਗੀ ਮਜ਼ਬੂਤ ਸ਼ਖਸੀਅਤ ਅਤੇ ਸਿੱਖ ਸੰਗਤਾਂ ਦੀ ਗੁਰੂ ਪਰ ਅਟਲ ਅਰ ਅਨੰਨ ਸ਼ਰਧਾ ਕਾਰਨ ਕੁਝ ਹਫ਼ਤਿਆਂ ਵਿੱਚ ਨਗਰ ਵਸ ਗਿਆ। ਦੁਕਾਨਾਂ ਬਣ ਗਈਆਂ, ਬਾਜ਼ਾਰ ਤਿਆਰ ਹੋ ਗਿਆ। ਅਸਥਾਨ ਬਹੁਤ ਹੀ ਮੌਕੇ ਮੁਤਾਬਕ ਸੀ। ਉਸ ਜ਼ਮਾਨੇ ਵਿੱਚ ਇਹ ਅਸਥਾਨ ਲਾਹੌਰ ਤੋਂ ਦਿੱਲੀ ਜਾਣ ਵਾਲੀ ਸ਼ਾਹੀ ਸੜਕ 'ਤੇ ਵਾਕਿਆ ਸੀ। ਦਰਿਆ ਦਾ ਪੱਤਣ ਹੋਣ ਕਾਰਨ ਬਿਆਸ ਤੋਂ ਪਾਰ ਉਰਾਰ ਹੋਣ ਵਾਲੇ ਰਾਹਗੀਰਾਂ ਲਈ ਵੀ ਸੋਹਣਾ ਪੜਾਅ ਬਣ ਗਿਆ।
ਰੌਣਕ ਦਿਨ ਬ ਦਿਨ ਵੱਧ ਹੁੰਦੀ ਗਈ। ਜਦੋਂ ਬਾਬਾ ਅਮਰਦਾਸ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੌਂਪੀ ਗਈ ਤਾਂ ਇਸ ਸੁਹਾਵਣੀ ਥਾਂ ਨੂੰ ਹੀ ਆਪ ਜੀ ਨੇ ਆਪਣਾ ਹੈੱਡਕੁਆਟਰ ਬਣਾ ਲਿਆ ਸੀ। ਗੋਇੰਦੇ ਦੀ ਬੇਨਤੀ ਉੱਤੇ ਇਹ ਨਗਰ ਸੰਮਤ 1603 ਵਿੱਚ ਗੁਰੂ ਅੰਗਦ ਦੇਵ ਜੀ ਦੇ ਹੁਕਮ ਨਾਲ ਗੁਰੂ ਅਮਰਦਾਸ ਜੀ ਦੇ ਲੋਕਾਂ ਨੂੰ ਭਰਮ ਵਹਿਮ ਕੱਟਣ ਲਈ ਵਸਾਇਆ ਸੀ, ਜੋ ਅੱਜ ਭਲੀ ਭਾਂਤ ਵਸ ਰਿਹਾ ਹੈ ਅਤੇ ਸੰਮਤ 1603 ਤੋਂ ਲੈ ਕੇ ਅੱਜ ਤੱਕ ਕੋਈ ਭੂਤ ਜਾਂ ਪ੍ਰੇਤ ਦੀਦਾਰ ਦੇਣ ਇੱਧਰ ਨਹੀਂ ਆਇਆ। ਆਸ ਕੀਤੀ ਜਾ ਸਕਦੀ ਹੈ ਕਿ ਇਹ ਭੂਤ ਪ੍ਰੇਤ ਨਿਕਟ ਭਵਿੱਖ ਵਿੱਚ ਵੀ ਨਹੀਂ ਜ਼ਾਹਰ ਹੋ ਸਕਣਗੇ। ਹਾਂ, ਗੁਰਬਾਣੀ ਤੇ ਗੁਰ ਇਤਿਹਾਸ ਦਾ ਠੀਕ ਢੰਗ ਨਾਲ ਪ੍ਰਚਾਰ ਨਾ ਹੋ ਸਕਣ ਕਾਰਨ ਬ੍ਰਾਹਮਣੀ ਮੱਤ ਦੇ ਭਰਮ ਵਹਿਮ ਰੂਪੀ ਭੂਤ ਪ੍ਰੇਤ ਧੜਾਧੜ ਪ੍ਰਗਟ ਹੋ ਰਹੇ ਹਨ, ਜਿਨ੍ਹਾਂ ਨੂੰ ਨੱਥ ਪਾਉਣ ਬਾਰੇ ਹਰ ਪੰਥ ਦਰਦੀ ਨੂੰ ਉਪਰਾਲਾ ਕਰਨਾ ਚਾਹੀਦਾ ਹੈ।